ਹਾਂਜੀ, ਸਤਿ ਸ਼੍ਰੀ ਅਕਾਲ ਜੀ। ਰਾਜਾ ਰਾਣੀ ਵਾਲੇ ਬਹੁਤ ਸੋਹਣੇ ਸੂਟ ਆਏ ਨੇ। ਇਹਨਾਂ ਦੇ ਵਿੱਚ ਪ੍ਰਿੰਟ ਦੇ ਉੱਪਰ ਵਰਕ ਕੀਤਾ ਹੋਇਆ, ਨਾਲ ਚਿਨੌਨ ਦੇ ਦੁਪੱਟੇ ਹੋਣਗੇ, ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਸੋ ਇਹ ਸਾਰੇ ਸੂਟਸ ਜਿਹੜੇ ਹੁਣ ਘੱਟ ਪ੍ਰਾਈਸ ਦੇ ਵਿੱਚ ਅਵੇਲੇਬਲ ਨੇ। ਇਹਨਾਂ ਦੇ ਫਰੰਟ ਤੇ ਵਰਕ ਹੋਏਗਾ ਔਰ ਬੈਕ ਤੇ ਵਰਕ ਨਹੀਂ ਹੈਗਾ। ਇਹ ਵਾਲੇ ਅੰਬੀਆਂ ਵਾਲਾ ਡਿਜ਼ਾਈਨ ਆ, ਬਹੁਤ ਹੀ ਜ਼ਿਆਦਾ ਸੋਹਣਾ ਔਰ ਜ਼ਿਆਦਾ ਸੀਕੁਐਂਸ ਵਰਕ ਹੋਇਆ ਇਹਦੇ ਉੱਪਰ। ਔਰ ਇਹਦੇ ਜਿਹੜੇ ਬਨਾਰਸੀ ਸਟਾਈਲ ਦੇ ਜਿਹੜੇ ਦੁਪੱਟੇ ਆਉਣਗੇ, ਦੁਪੱਟਿਆਂ ਦੇ ਉੱਪਰ ਲੇਸਸ ਦੇ ਨਾਲ ਇਹਨੂੰ ਅਟੈਚਮੈਂਟ ਕੀਤੀ ਹੋਈ। ਸੋ ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਇਹਨਾਂ ਵਿੱਚ ਕਾਫੀ ਕਲਰ ਤੁਹਾਨੂੰ ਮਿਲ ਜਾਣਗੇ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਕਰ ਸਕਦੇ ਹੋ। ਇਹ ਵਾਲੇ ਡਿਜ਼ਾਈਨਰ ਸੂਟਸ ਨੇ ਜੀ। ਇਹਨਾਂ ਵਿੱਚ ਇੱਕੋ ਇੱਕ ਕਲਰ ਹੋਣਗੇ ਜਿਹੜੇ ਮੈਂਸ਼ਨ ਕੀਤੇ ਹੋਏ, ਹੋਰ ਕਲਰ ਨਹੀਂ ਹੈਗੇ। ਸੋ ਇਹ ਵੀ ਬਹੁਤ ਸੋਹਣੇ ਸੂਟ ਨੇ। ਇਹਨਾਂ ਦੇ ਵਿੱਚ ਤੁਸੀਂ ਕਸਟਮਾਈਜ਼ ਨਹੀਂ ਕਰ ਸਕਦੇ, ਆਲਰੇਡੀ ਇਹ ਰੈਡੀ ਹੈਗੇ ਨੇ। ਇਹਨਾਂ 'ਚੋਂ ਜਿਹੜਾ ਵੀ ਪਸੰਦ ਆਉਂਦਾ, ਤੁਸੀਂ ਭੇਜ ਸਕਦੇ ਹੋ ਪਿਕ, ਕਿਉਂਕਿ ਇਹਨਾਂ ਦੇ ਪ੍ਰਾਈਸ ਅਲੱਗ-ਅਲੱਗ ਹੋਣਗੇ ਜੀ। ਸੋ ਇਹ ਵੀ ਇੱਕ ਡਿਫਰੈਂਟ ਜਿਹੇ ਸਟਾਈਲ ਦੇ ਵਿੱਚ ਰਾਜਾ ਰਾਣੀ ਵਾਲੇ ਕਾਫੀ ਤਰ੍ਹਾਂ ਦੇ ਸੂਟਸ ਆਉਂਦੇ ਨੇ, ਕਿਉਂਕਿ ਇਹਨਾਂ ਦੇ ਫੈਬਰਿਕ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਨੇ। ਇਸ ਕਰਕੇ ਇਹਨਾਂ ਦੀ ਡਿਜ਼ਾਈਨਿੰਗ ਜਿਹੜੀ ਅਲੱਗ-ਅਲੱਗ ਕੀਤੀ ਜਾਂਦੀ ਹੈ। ਸੋ ਕੋਈ ਵੀ ਤੁਸੀਂ ਲੈ ਸਕਦੇ ਹੋ।